ਅੱਜ ਸ਼ੰਭੂ ਬਾਰਡਰ ਤੇ ਪਹੁੰਚੇ, ਜਿੱਥੇ ਕਿ ਪੁਆਧ ਵਾਲੇ ਕਿਸਾਨਾਂ ਦੇ ਵੱਲੋਂ ਇੱਕ ਛੰਨ ਤਿਆਰ ਕੀਤੀ ਗਈ ਹੈ, ਜੋ ਕਿ ਖਿੱਚ ਦਾ ਕੇਂਦਰ ਬਣੀ ਹੋਈ ਹੈ। ਅੰਦਰ ਚੱਲਦੇ ਹਾਂ, ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਸ ਤਰੀਕੇ ਦੇ ਨਾਲ ਦਿਮਾਗ ਦੇ ਵਿੱਚ ਇਹ ਖਿਆਲ ਆਉਂਦਾ ਕਿ ਇਸ ਤਰੀਕੇ ਦੀ ਹੱਟ ਤਿਆਰ ਕੀਤੀ ਜਾਵੇ।
ਆਪਣਾ ਚਲ ਸਮਾਨ ਪਿੰਡ ਮਾ ਤੈਨੂੰ ਪਤਾ ਹੀ ਦਰਖਤ ਦਰੁਖਤ ਹੈਗੇ, ਆਪਣਾ ਸਫੈਦੇ ਸਫੂਦੇ ਕੱਟ ਲਏ ਉੱਥੇ ਤੇ ਝੁੰਡ ਇਕੱਠਾ ਕਰ ਲਿਆ, ਝੁੰਡ ਬਣਾ ਲਿਆ ਲੇਬਰ ਨੂੰ ਲਾ ਕੇ ਮਜ਼ਦੂਰਾਂ ਨੂੰ, ਉਹਨਾਂ ਨੂੰ ਫਿਰ ਲੈਣ ਕੇ ਆਪਣਾ ਉਰੇ ਸਾਰਾ ਬਾਹਰ ਤੇ ਲਿਪ ਲੁੱਪ ਦਿਆ ਸਾਰਾ ਬਣਾ ਕੇ ਉਹ ਠੰਡੀ ਰਹੇ। ਉਹ ਪੁਰਾਣੇ ਵਿਰਸੇ ਕੇ ਲਈ ਬਣਾਇਆ ਜੀ ਉਹ ਚੀਜ਼। ਪਹਿਲਾਂ ਹੋਏ ਕਰੇ ਤਾਂ ਖੇਤਾਂ ਖੁੱਤਾਂ ਮਾ ਬਣਾਈ ਵੀ ਹੋਏ ਕਰੇ ਲੋਕਾਂ ਨੇ, ਕੋਈ ਪੈਸਾ ਹੋਇਆ ਨਹੀਂ ਤਾਂ ਪਹਿਲਾਂ ਕੋਠਾ ਬਣ ਜੋਗੇ ਪੈਸੇ ਨਹੀਂ ਤਾਂ ਅਗਲਾ ਉਹ ਬਣਾ ਲਿਆ ਕਰੇ ਛੰਨਾ।
ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਸ਼ੰਭੂ ਬਾਰਡਰ ਤੇ ਪਹੁੰਚੇ, ਜਿੱਥੇ ਕਿ ਪੁਆਧ ਵਾਲੇ ਕਿਸਾਨਾਂ ਦੇ ਵੱਲੋਂ ਇੱਕ ਛੰਨ ਤਿਆਰ ਕੀਤੀ ਗਈ ਹੈ, ਜੋ ਕਿ ਖਿੱਚ ਦਾ ਕੇਂਦਰ ਬਣੀ ਹੋਈ ਹੈ। ਅੰਦਰ ਚੱਲਦੇ ਹਾਂ, ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਸ ਤਰੀਕੇ ਦੇ ਨਾਲ ਦਿਮਾਗ ਦੇ ਵਿੱਚ ਇਹ ਖਿਆਲ ਆਉਂਦਾ ਕਿ ਇਸ ਤਰੀਕੇ ਦੀ ਹੱਟ ਤਿਆਰ ਕੀਤੀ ਜਾਵੇ। ਤਾਂ ਹੱਟ ਦੇ ਅੰਦਰ ਪਹੁੰਚ ਚੁੱਕੇ ਹਾਂ, ਗੱਲਬਾਤ ਕਰਾਂਗੇ ਕਿ ਕਿਵੇਂ ਹੱਟ ਬਣਾਈ ਗਈ ਹੈ, ਕਿੰਨੀ ਕੁ ਲਾਗਤ ਆਈ ਹੈ ਤੇ ਕਿਸ ਤਰੀਕੇ ਦਾ ਆਰਾਮ ਇੱਥੇ ਇਹਨਾਂ ਕਿਸਾਨਾਂ ਨੂੰ ਮਿਲਦਾ ਹੈ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ?
ਠੀਕ ਹੈ ਜੀ, ਵਧੀਆ ਹੈ ਨਾ।
ਬੜੀ ਸੋਹਣੀ ਹੱਟ ਬਣਾਈ ਹੈ ਤੁਸੀਂ, ਕਿਵੇਂ ਮਨ ਦੇ ਵਿੱਚ ਖਿਆਲ ਆਇਆ ਤੁਹਾਡੇ?
ਤੇ ਮਨ ਮਾ ਤਾਂ ਹੈ ਨਾ, ਬੰਦੇ ਮਾਰੇ ਪਹਿਲਾਂ ਬਾਹਰ ਜ਼ਮੀਨਾਂ ਜਮੂਨਾਂ ਲੈ ਵੀਆਂ, ਉਹਨਾਂ ਬਾਹਰ ਇੱਕ ਦੋ ਵਾਰ ਤਿਆਰ ਕਰਕੇ ਆਪਣਾ ਉੱਥੇ ਰਹੇ ਹੈ।
ਜੀ।
ਉਨਕੇ ਮਨ ਮਾ ਉਹੀ ਆ ਗਿਆ ਵੀ ਆਪਣੇ ਥੱਲੇ ਕਰਕੇ ਨਾ ਕੱਚੇ ਮਾਂ ਵੀ ਫਿਰ ਬਣਾਉਂਗੇ ਉਹ।
ਜੀ।
ਫਿਰ ਆਪਣਾ ਚਲ ਸਮਾਨ ਪਿੰਡ ਮਾ ਤੈਨੂੰ ਪਤਾ ਹੀ ਦਰਖਤ ਦਰੁਖਤ ਹੈਗੇ, ਆਪਣਾ ਸਫੈਦੇ ਸਫੂਦੇ ਕੱਟ ਲਏ ਉੱਥੇ ਤੇ ਝੁੰਡ ਇਕੱਠਾ ਕਰ ਲਿਆ, ਝੁੰਡ ਬਣਾ ਲਿਆ ਲੇਬਰ ਨੂੰ ਲਾ ਕੇ ਮਜ਼ਦੂਰਾਂ ਨੂੰ, ਉਹਨਾਂ ਨੂੰ ਫਿਰ ਲੈਣ ਕੇ ਆਪਣਾ ਉਰੇ ਸਾਰਾ ਬਾਹਰ ਤੇ ਲਿਪ ਲੁੱਪ ਦਿਆ ਸਾਰਾ ਬਣਾ ਕੇ ਉਹ ਠੰਡੀ ਰਹੇ ਉਹ।
ਜੀ। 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 ਜੀ।
ਤਾਂ ਬਹੁਤ ਠੰਡੀ ਹੈ ਉਹ, ਮਤਲਬ ਆਪਣੇ ਪਿੰਡਾਂ ਕੇ ਨਹੀਂ ਤਿਆਰ ਕਰ ਲਿਆ ਉਹ।
ਜੀ।
ਸਾਰਾ ਸਫੈਦਾ ਵੀ ਉੱਥੇ ਤੇ ਵੱਢ ਲਿਆ ਪਿੰਡ ਤੇ, ਸਾਰਾ ਆਪਣਾ ਉੱਥੇ ਝੂਣ ਝਾਣੇ ਵੱਢ ਲਏ, ਇੱਕ ਬਾਂਸ ਬਾਂਸ ਲਿਆਏ ਮੁੱਲਾਂ, ਬਾਕੀ ਆਪਣਾ ਸਾਰਾ ਪਿੰਡ ਵਾਂ ਤੇ ਚੱਕ ਲਿਆ ਸਾਰਾ ਸਮਾਨ।
ਜੀ। ਜੀ। ਜੀ।
ਬਾਕੀ ਮਿੱਟੀ ਮੁੱਟੀ ਵੀ ਉੱਥੇ ਗਾਰਾ ਕਰਕੇ ਲਏ ਤੇ ਉਰੇ ਲਿਪ ਦਿਆ ਕੇ ਫਿਰ।
ਜੀ।
ਜਦ ਮਨ ਮਾ ਆਪਣਾ ਆਈ ਜਹਾਂ ਬੰਦੇ ਖਿਆਲ ਕਿ ਕੁਛ ਤੇ ਕੁਛ ਸੋਚੀ ਆਂਗੇ ਵੀ ਉਹ ਬਣਾ ਲੈ ਆਪਣਾ, ਉਹ ਬਣਾ ਲੈ, ਕਿਉਂ ਸ਼ੌਂਕ ਹੈ ਲੋਕਾਂ ਨੂੰ, ਸ਼ੌਂਕ ਦੇ ਬਗੈਰ ਕੋਈ ਮੁੱਲ ਨਹੀਂ ਹੈ ਸ਼ੌਂਕ ਦਾ।
ਜੀ।
ਲੋਕ ਆਈ ਜਹਾਂ ਕੇ ਸਮਾਨ ਲਈ ਕਹਿੰਦੇ ਵੀ ਉਹ ਬਣਾ ਦੂੰਗੇ ਆਪਾਂ ਨੇ, ਉਹ ਲਾ ਦੂੰਗੇ। ਹੁਣ AC ਉਸੀ ਕੀ ਤਿਆਰੀ ਕਰ ਰਹੇ ਹੋਰ, ਜਿੱਥੇ ਕੋਈ ਸੋਚੀ ਆ ਬਸ ਉੱਥੇ ਹੀ ਕਰੀ ਜਾਵਾਂਗੇ ਜੀ।
ਇਸ ਹੱਟ 'ਚ ਹੁਣ AC ਵੀ ਲਗਾਉਂਗੇ?
AC ਲਾਉਂਗੇ ਜੀ, ਹਾਂ।
ਜੀ।
ਕੂਲਰ ਕਾਲਰ ਰੱਖਿਆ ਵਾ ਸਮਾਨ, ਕੂਲਰ ਵੀ ਲਿਆਉਂਗੇ ਜੀ।
ਜੀ।
ਕਿ ਹੁਣ ਗਰਮੀ ਵਧੂਗੀ, ਗਰਮੀ ਵਧਣ ਕਰਕੇ ਲੋਕਾਂ ਨੇ ਹੁਣ ਕਣਕਾਂ ਨਿਬੜ ਜਾਣਾ, ਤੂੜੀ ਬਣ ਜਾਣੀ, ਫਿਰ ਲੋਕਾਂ ਨੇ ਆਉਣਾ ਜ਼ਰੂਰ ਹੈ, ਉਹਨਾਂ ਨੂੰ ਆਉਂਗੇ ਹੁਣ।
ਜੀ। ਹਾਂਜੀ।
ਹਮ ਤਾਂ ਕਹੇ ਵੱਧ ਤੇ ਵੱਧ ਭਾਈ ਉਰੇ ਪਹੁੰਚੋ।
ਜੀ।
ਲੱਖਾਂ ਮਾ ਨਹੀਂ, ਕਰੋੜਾਂ ਮਾ ਇਕੱਠ ਕਰੋ ਸਮਾਂ, ਉਰੇ ਜਿੰਨਾ ਵੱਧ ਇਕੱਠ ਹੋਊਗਾ, ਉਨਾ ਦਬਾਅ ਸਰਕਾਰ ਪਰ ਜ਼ਿਆਦਾ ਹੋਊਗਾ।
ਜੀ।
ਵੱਧ ਤੋਂ ਵੱਧ ਪਹੁੰਚੋ ਜੀ, ਤੁਸੀਂ ਥਾਰੇ ਮੀਡੀਆ ਰਾਹੀਂ ਕਹਾਂਗੇ ਵੀ ਵੱਧ ਤੋਂ ਵੱਧ ਉਰੇ ਪਹੁੰਚੋ, ਸਹਿਯੋਗ ਦਿਓ, ਠੀਕ ਨੀ?
ਜੀ। ਜੀ।
ਆਪਣਾ ਸਮਾਨ ਸਮੂਨ ਇਕੱਠਾ ਕਰਕੇ ਚੀਜ਼ ਲੰਗਰਾਂ ਵਾਸਤੇ ਸਮਾਨ ਪਹੁੰਚਾਓ ਉਰੇ, ਠੀਕ ਨੀ?
ਜੀ।
ਚੱਲੂਗਾ ਤਾਂ ਹੁਣ ਸਮਾਨ ਕੇ ਲਈ ਚੱਲੂਗਾ ਸਭ ਕੁਝ, ਬਿਨਾਂ ਸਮਾਨ ਤੇ ਤਾਂ ਕੁਝ ਵੀ ਨਹੀਂ ਹੈ।
ਹਾਂਜੀ, ਹਾਂਜੀ।
ਠੀਕ ਹੈ ਨਾ? ਇਹ ਤਾਂ
ਤਾਂ ਕਿੰਨੀ ਕੁ ਲਾਗਤ ਲੱਗੀ ਇਸ ਨੂੰ ਹੱਟ ਬਣਾਉਣ ਲਈ?
ਇਹਨੂੰ ਇੱਕ ਡੇਢ ਕੇ ਵਿੱਚ ਆ ਗਏ, 1.25 ਕੇ ਵਿੱਚ ਖਰਚਾ ਆ ਗਿਆ ਜੀ ਸਾਰਾ ਇੱਕ ਵਿੱਚ, ਕਿਉਂ ਸਾਰਾ ਸਮਾਨ ਬਾਕੀ ਮੁੱਲੇ ਹੈ ਨਾ।
ਰੁਪਏ ਲੱਗਿਆ ਤੁਹਾਡਾ ਇੱਥੇ?
ਹਾਂ, ਸਵਾ ਇੱਕ ਚਾਲੀ ਚੁਲੀ ਕੇ ਲਗਭਗ ਲੱਗ ਗਏ ਜੀ, ਡੇਢ ਕੁ।
ਜੀ।
ਜਿੰਨਾ ਮਤਲਬ ਸਾਰਾ ਮਟੀਰੀਅਲ ਆਇਆ ਵਾ, ਬਿਜਲੀ ਪੱਖੇ ਵੀ ਲੈਣੇ ਹੈ, ਸਾਰਾ ਮਤਲਬ ਡੇਢ ਕੇ ਲਗਭਗ ਖਰਚਾ ਆ ਲਿਆ ਜੀ। ਪਰ ਇਹ ਸਾਰਾ ਪਿੰਡ ਵਾਲਿਆਂ ਨੇ ਇਕੱਠਾ ਕਰਕੇ ਲਾਇਆ ਜੀ ਸਾਰੇ ਆਪਣਾ।
ਜੀ। ਜੀ।
ਜਿੰਨੇ ਜਿੰਨਾ ਲੋੜ ਹੋਆ ਲਾਈ ਹਾਂ ਘਰ ਪਿੱਛੇ ਪੈਸੇ, ਜਿਸ ਤਰ੍ਹਾਂ ਕਣਕ ਕੁਣਕ ਆ ਗਈ, ਹੁਣ ਜਿੰਨੇ ਮਰਜ਼ੀ ਲਾ ਦੇ। ਬਿਨਾਂ ਸੀਜ਼ਨ ਤੇ ਫਿਰ ਥੋੜ੍ਹਾ ਬੰਦਾ ਕਣਸਾਹਾ, ਜੇ ਸੀਜ਼ਨ ਸੂਜਨ ਹੋਇਆ ਫਿਰ ਅਗਲਾ ਖੁੱਲ੍ਹੇ ਗੱਲ ਦੇ ਦਿਆ ਵੀ ਭਾਈ ਲੈ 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 ਜਿੰਨਾ ਜਿੰਨੇ ਮੰਗਾਂਗੇ।
ਜੀ। ਜੀ।
ਵੀ ਉਹ ਪਿੰਡਾਂ ਕੇ ਮੋਹਾਲੀ ਜ਼ਿਲ੍ਹੇ ਕੇ ਪਿੰਡਾਂ ਖਾਸੇ ਜਣ ਇਕੱਠੇ ਹੋਏ ਫਿਰ ਆਈ ਜਹਾਂ ਜਾਈ ਜਾਵਾਂਗੇ, ਹੁਣ ਸੀਜ਼ਨ ਕਰਕੇ ਲੋਕ ਚਲੀ ਜਾਵਾਂਗੇ, ਸ਼ਾਮ ਨੂੰ ਫੇਰ ਆ ਜਾਵਾਂ ਉਰੇ ਇਕੱਠੇ ਹੋ ਕੇ।
ਜੀ। ਜੀ।
ਸਵੇਰੇ ਕਣਕ ਕੁਣਕ ਭਰਾਈ ਫਿਰ ਅਗਲਾ ਲੰਘ ਜਾ, ਫੇਰ ਲੰਘ ਜਾਗਾ।
ਜੀ। ਤਾਂ ਕਿੰਨੇ ਟਾਈਮ ਪਹਿਲਾਂ ਇਹ ਹੱਟ ਤੁਸੀਂ ਬਣਾਈ ਸੀਗੀ ਇੱਥੇ?
ਇਹਨੂੰ 2 ਕੁ ਮਹੀਨੇ ਹੋ ਗਏ ਜੀ ਬਣਾਏ ਨੂੰ।
ਜੀ।
2-2.5 ਮਹੀਨਾ ਹੋ ਗਿਆ, ਜਦ ਮਤਲਬ ਅੰਦੋਲਨ ਆਇਆ ਹੈ ਨਾ, ਜਦ ਇਸ ਸਕੀਮ ਲੱਗੇ ਤੇ ਕਰਨਾ ਵੀ ਉਹ ਆਪਾਂ ਨੇ ਉਹ ਚੀਜ਼ ਬਣਾਉਂਗੇ, ਕਿ ਪਤਾ ਤਾਂ ਹੈ ਤਾਂ ਵੀ ਇਹ ਲੰਬਾ ਚੱਲੂਗਾ।
ਜੀ।
ਕਿਉਂ ਇੱਧਰ ਚੋਣ ਜਾਬਤਾ ਲੱਗਣਾ ਤਾਂ ਜੋ ਪਤਾ ਤਾਂ ਵੀ ਲੰਬਾ ਚੱਲੂਗਾ ਕੰਮ ਇਹ।
ਜੀ।
ਸਰਕਾਰ ਤਾਂ ਮੰਨ ਨਹੀਂ ਰਹੀ ਸੀ ਬਾਤ ਕੋਈ ਵੀ, ਵੀ ਲੰਬਾ ਚੱਲੂਗਾ। ਫਿਰ ਆਪਣਾ ਜੋ ਬਣਾ ਲਈ ਵੀ ਠੰਡਾ ਤਾਂ ਹੁਣ ਟਰੈਲੀਆਂ 'ਮਾ ਤਾਂ ਬੈਠ ਨਹੀਂ ਹੁੰਦਾ, ਟਰੈਲੀਆਂ ਗਰਮ ਬਹੁਤ ਹੋਵਾਂਗੀਆਂ।
ਜੀ।
ਨਾ ਉਹ ਪੱਖਾ ਕੰਮ ਕਰੇ, ਨਾ AC ਕੰਮ ਕਰੇ।
ਜੀ।
ਉਹ ਚੀਜ਼ ਹੈ ਫਿਰ ਉਹ ਗਰਮ ਨਹੀਂ ਹੁੰਦੀ ਬੱਸ।
ਜੀ।
ਇਹ ਮੈਂ AC ਵਾਲਾ ਨਜ਼ਾਰਾ ਆ ਰਿਹਾ, ਇਸ ਤਰ੍ਹਾਂ ਬੈਠੇ ਆ ਨਾ।
ਜੀ।
ਨਾ ਗਰਮੀ ਨਾ ਕੁਛ, ਕੁਛ ਨਹੀਂ ਲੱਗਦਾ ਕਿ ਵਿੱਚ।
ਜੀ।
ਆਰਾਮ ਕਰ ਲਿਆ ਦੋ ਘੜੀ ਬੰਦਾ, ਹੋਰ ਆ ਜਾਂ ਬੀਬੀਆਂ ਆ ਜਾਣਗੀਆਂ।
ਜੀ।
ਦੇਖ ਕੇ ਵੀ ਚੱਲ ਦੋ ਘੜੀ ਆਰਾਮ ਕਰ ਲੂੰਗੇ ਉਰੇ।
ਜੀ।
ਕਿਉਂ ਮਨਾਹੀ ਤਾਂ ਕਿਸੇ ਨੂੰ ਨਹੀਂ ਹੈ ਜੀ, ਜਿਹੜਾ ਅੰਦੋਲਨ ਕੇ ਵਿੱਚ ਆ ਰਿਹਾ।
ਜੀ।
ਤਾਂ ਕਹਾ ਭਾਈ ਆਓ ਆਪਣਾ ਖੁੱਲ੍ਹੇ ਦਿਲ ਬੈਠੋ, ਆਰਾਮ ਕਰੋ, ਠੀਕ ਨੇ?
ਜੀ।
ਲੰਗਰ ਚਾਰੇ ਲੰਗਰ ਛਕ ਲਓ ਆਪਣਾ, ਬੈਠ ਜਾਓ ਉਰੇ।
ਜੀ। ਤਾਂ ਪੁਰਾਣੇ ਸਮੇਂ ਦੇ ਵਿੱਚ ਇਹੋ ਜਿਹੇ ਘਰ ਦੇਖਣ ਨੂੰ ਮਿਲਦੇ ਸੀਗੇ, ਅੱਜ ਇੱਕ ਵਾਰ ਫਿਰ ਤੋਂ ਇਹਨੂੰ ਪੁਰਾਣਾ ਵਿਰਸੇ ਨਾਲ ਵੀ ਜੇ ਜੋੜਿਆ ਜਾਵੇ ਤਾਂ ਬਹੁਤ ਵਧੀਆ ਚੀਜ਼ ਹੈ।
ਪੁਰਾਣੇ ਵਿਰਸੇ ਕੇ ਲਈ ਬਣਾਇਆ ਜੀ ਉਹ ਚੀਜ਼। ਪਹਿਲਾਂ ਹੋਏ ਕਰੇ ਤਾਂ ਖੇਤਾਂ ਖੁੱਤਾਂ ਮਾ ਬਣਾਈ ਵੀ ਹੋਏ ਕਰੇ ਲੋਕਾਂ ਨੇ।
ਜੀ।
ਵੀ ਪੈਸਾ ਹੋਇਆ ਨਹੀਂ ਤਾਂ ਪਹਿਲਾਂ ਕੋਠਾ ਬਣ ਜੋਗੇ ਪੈਸੇ ਨਹੀਂ ਤਾਂ ਅਗਲਾ ਉਹ ਬਣਾ ਲਿਆ ਕਰੇ ਤਾਂ ਛੰਨਾ।
ਜੀ।
ਹੁਣ ਕਈ ਵਾਰ ਪਿੰਡਾਂ ਮਾ ਹੁਣ ਮਿਰਚਾਂ ਮੁਰਚਾਂ ਲਾਈ ਵੀ, ਜਿਹੜੇ ਪਿੰਡਾਂ ਮਾ ਸਬਜ਼ੀ ਹੈ, ਉਹਨਾਂ ਮਾ ਹੁਣ ਵੀ ਲੇਬਰ ਵਾਸਤੇ ਬਣਾਈ ਵੀ ਉਹਨਾਂ ਨੇ।
ਜੀ।
ਉਹ ਛੰਨਾ ਬਣਾਈ ਵੀ ਆ, ਲੇਬਰ ਰਹਿ ਰਹੀ ਉਨਕੇ ਵਿੱਚ।
ਜੀ। ਤਾਂ ਹਰ ਰੋਜ਼ ਤੁਸੀਂ ਦੱਸਿਆ ਵੀ ਇੱਥੇ ਬਹੁਤ ਆਉਂਦੇ ਨੇ ਕਿਸਾਨ, ਕਿਸਾਨ ਬੀਬੀਆਂ ਵੀ ਆਉਂਦੇ ਨੇ ਆਰਾਮ ਕਰਨ ਦੇ ਲਈ, ਹਨਾ? ਕਦੇ ਛੋਟਾ ਬੱਚਾ ਆਇਆ, ਦੇਖ ਕੇ ਪੁੱਛਿਆ ਵੀ ਆਹ ਕੀ ਬਣਾਤਾ?
ਬਹੁਤ ਆਵਾਂ ਜੀ, ਉਰੇ ਤਾਂ ਦਮ ਤੋੜਦੇ ਹਾਂ ਕਈ ਵਾਰ, ਇੰਨੇ ਪੁੱਛਣਾ ਆਵਾਂ ਜੋ ਕਿਸ ਤਰ੍ਹਾਂ ਬਣਾਇਆ ਥਮੇ, ਕਿਸ ਤਰ੍ਹਾਂ ਤਿਆਰ ਕਰਿਆ ਹੋ। ਦਮ ਤੋੜਦਾ ਕਈ ਵਾਰ ਤੰਗ ਹੋ ਲਿਆ ਮਨ ਵੀ ਕਿੰਨੇ ਨਿਆਣੇ ਨੂੰ ਬਹੁਤ ਆਈ ਜਹਾਂ ਜਿੰਨੇ।
ਜੀ।
ਹੁਣ ਛੁੱਟੀਆਂ ਛੱਟੀਆਂ ਹੋਈ ਵੀਆਂ।
ਜੀ।
ਹੁਣ ਆਈ ਜਹਾਂ ਨਿਆਣੇ, ਸ਼ਾਮ ਨੂੰ ਚਲੇ ਜਹਾਂ, ਸਵੇਰੇ ਆ ਜਾਵਾਂਗੇ।
ਜੀ।
ਘੁੰਮ ਫਿਰ ਕੇ ਆਪਣਾ ਫਿਰ ਲੰਘ ਸ਼ਾਮ ਨੂੰ।
ਜੀ।
ਸਵੇਰੇ ਫੇਰ ਆ ਜਾਵਾਂਗੇ।
ਜੀ।
ਵਧੀਆ ਵੀ ਲੱਗਦਾ ਹੋਣਾ ਕਿ ਬੱਚੇ ਪੁੱਛਦੇ ਨੇ ਵੀ ਇਹ ਪੁਰਾਣੇ ਵਿਰਸੇ ਨਾਲ ਜੁੜੀ ਹੋਈ ਤੁਸੀਂ ਚੀਜ਼ ਬਣਾ ਲਈ ਹੈ।
ਉਹ ਤਾਂ ਹੈ ਹੀ, ਬੱਚੇ ਤੋਂ ਪੁੱਛੇ ਬਹੁਤ। ਹੁਣ ਠੀਕ ਹੈ, ਨਿਆਣੇ ਨੂੰ ਮਾੜਾ ਮੋਟਾ ਪੁਰਾਣੀ ਵੀ ਚੀਜ਼ਾਂ ਦਾ ਪਤਾ ਲੱਗਿਆ ਵੀ ਹਾਂ, ਪਹਿਲਾਂ ਨੇ ਮਾਰੇ ਬੁੜੇ, ਮਾਰੇ ਬਾਪੂ ਇਹੋ ਜਿਹੀ ਚੀਜ਼ਾਂ ਮਾ ਰਹੇ ਕਿ ਨਹੀਂ ਤੇ ਠੀਕ ਨਹੀਂ
ਜੀ।
ਯਾਰ, ਇਸ ਦਾ ਫਰਕ ਤਾਂ ਹੈ ਹੀ।
ਜੀ।
ਗੱਲ ਨਿਆਣੇ ਨੂੰ ਪਤਾ ਲੱਗ ਜਾ ਵਿਰਸੇ ਦਾ ਵੀ ਹਮਾਰਾ ਵਿਰਸਾ ਪਹਿਲਾਂ ਜੋ ਤਾਂ।
ਜੀ। ਤਾਂ ਅਸੀਂ ਹੋਰ ਵੀ ਦੇਖਿਆ, ਇੱਦਾਂ ਦੇ ਹੱਟ ਹੋਰ ਵੀ ਬਣੇ ਹੋਏ ਨੇ, ਪਰ ਇਹ ਨਾ ਥੋੜ੍ਹੀ ਜਿਹੀ ਅਲੱਗ ਹੈ। ਅਸੀਂ ਬਾਹਰ ਦੇਖਿਆ ਰਸਤਾ ਜਿਹੜਾ ਨਾ, ਜਿੱਦਾਂ ਸ਼ਿਮਲੇ ਹੋਰ ਪਹਾੜੀ ਇਲਾਕੇ 'ਚ ਰਸਤਾ ਬਣਾਇਆ ਹੁੰਦਾ ਨਾ, ਤੁਸੀਂ ਉਹ ਕਿੱਦਾਂ ਦਿਮਾਗ 'ਚ ਆਇਆ?
ਜੋ ਤਾਂ ਫਿਲਮ ਵਾਲਾ ਸਟਾਈਲ ਹੈ ਜੀ, ਜਿਸ ਤਰ੍ਹਾਂ ਫਿਲਮਾਂ ਕੇ ਵਿੱਚ ਬਣਾਉਂਦੇ ਨੇ।
ਹਾਂਜੀ।
ਜੋ ਸਾਰੇ ਆਪਣੇ ਬੰਦੇ ਨੇ ਕਰਿਆ ਜੀ।
ਜੀ।
ਵੀ ਤਰ੍ਹਾਂ ਪੁਲ ਲਾਉਂਗੇ, ਕਿਉਂ ਉਰੇ ਡੂੰਘਾ ਹੈਗਾ ਜੋ ਬਰਸਾਤ ਪੈਣ ਲੱਗੀ, ਉਰੇ ਪਾਣੀ ਖੜਨਾ।
ਜੀ।
ਪਾਣੀ ਖੜਨੇ ਕਰਕੇ ਤਾਂ ਹੀ ਥੋੜ੍ਹਾ ਚੱਕ ਕੇ ਉੱਪਰ ਬਣਾਇਆ ਵੀ ਤੇ ਆ ਪਾਣੀ ਘੁੰਮੀ ਜੇ ਤਲੇ ਬਾ ਆਪਣਾ ਬੰਦੇ ਉਰੇ ਪਏ ਰਹੋਗੇ ਆਰਾਮ ਤੇ।
ਜੀ।
ਬਾਹਰ ਤੇ ਲਿਪਦੀ ਠੰਡੀ ਆ ਬਹੁਤ ਕੰਮ ਕੀਆ।
ਜੀ। ਤੁਸੀਂ ਕਿਹਾ ਕਿ ਫਿਲਮਾਂ ਵਾਲਾ ਸਟਾਈਲ ਬਣਾ ਲਿਆ, ਤੇ ਜਦੋਂ ਇਹ ਬਾਰਿਸ਼ ਹੋ ਕੇ ਪਾਣੀ ਖੜ ਗਿਆ, ਫਿਰ ਤਾਂ ਹੋਰ ਜ਼ਿਆਦਾ ਵਧੀਆ ਬਣ ਜੂਗਾ।
ਫਿਰ ਤਾਂ ਸ਼ਿਮਲਾ ਹੀ ਲੱਗੂਗਾ ਜੀ, ਫਿਰ ਤਾਂ ਸ਼ਿਮਲਾ ਲੱਗੂਗਾ। ਜਿੱਦਣ ਬਰਸਾਤ ਪੈਣ ਲੱਗ ਗਈ, ਫਿਰ ਤਾਂ ਸ਼ਿਮਲੇ ਦੇ ਘੱਟੇ ਨਹੀਂ ਆਏ ਜੀ।
ਜੀ।
ਆਲੇ ਦੁਆਲੇ ਤੇ ਠੰਡੀ ਹਵਾ ਆਊਗੀ ਨਾ।
ਜੀ।
ਠੀਕ ਨੀ?
ਜੀ। ਤਾਂ ਇਹੋ ਜਿਹੇ ਹੱਟ ਹੋਰ ਵੀ ਬਣਾਉਣੇ ਨੇ ਹੁਣ?
ਨਹੀਂ ਕਰੀ ਹਾਂ ਸਕੀਮ ਲਈ ਹਾਂ ਜੀ, ਹਾਲ ਥੋੜ੍ਹੇ ਉਲਝੇ ਵੇ ਸੀਜ਼ਨ ਮਾ।
ਜੀ।
ਸੀਜ਼ਨ ਨਿਬੜ ਗਿਆ ਨਾ, ਫਿਰ ਲੱਗ ਜੂਗੇ ਬਣਾਉਣ ਲੋਕ ਉਰੇ।
ਜੀ।
ਹਾਂ, ਕਿਉਂ ਬਣਾਏ ਵੇ ਤਾਂ ਹੈ ਉੱਪਰ, ਪਰ ਤੰਬੂ ਜੇ ਅਸੀਂ ਬਣਾਏ ਵੇ, ਕੱਚੇ ਜਿਹੇ ਬਣਾਏ ਵੇ ਨਾ।
ਹਾਂਜੀ ਹਾਂਜੀ।
ਇਹ ਚੀਜ਼ ਨਹੀਂ ਹੈ।
ਜੀ।
ਇਹ ਚੀਜ਼ ਤਾਂ ਇੱਕੇ ਹੈ, ਸਾਰੇ ਡੋਲਣ ਕੇ ਵਿੱਚ ਇੱਕੇ ਹੈ ਬਸ ਇਹ ਬਣੀ ਵੀ।
ਜੀ।
ਹੋਰ ਨਹੀਂ ਹੈ ਕੋਈ ਵੀ ਹੋਰ, ਤਾਂ ਬਸ ਆਪਣੇ ਤੰਬੂ ਬਣਾਏ ਵੇ।
ਜੀ।
ਆਰ ਜੀ ਬਸ ਜਿਹੜੇ ਵੀ ਤਰ੍ਹਾਂ ਧੁੱਪ ਧੱਪ ਬਚਣੇ ਦੇ ਬਸ।
ਜੀ। ਜੀ।
ਉਹ ਤਰਪਾਲਾਂ ਤਰਪੂਲਾਂ ਵੀ ਗਰਮ ਹੋਵਾਂਗੀਆਂ, ਉਹ ਤਰਪਾਲਾਂ ਪਾਈ ਵੀ ਨਾ, ਇਸ ਪਰ ਝੁੰਡ ਹੈ, ਝੁੰਡ ਠੰਡਾ ਹੋਆ।
ਜੀ।
ਝੁੰਡ ਮਾ ਗਰਮੀ ਨਹੀਂ ਆਉਂਦੀ ਹੈ ਵਿੱਚ।
ਜੀ।
ਧੁੱਪ ਨਹੀਂ ਪੈ ਰਹੀ ਵਿੱਚ ਹੈਗੇ।
ਜੀ।
ਫਿਰ ਉੱਪਰ ਵੀ ਗਾਰਾ ਗੁਰਾ ਲੱਗਿਆ ਵਾ, ਮਿੱਟੀ ਤੈਨੂੰ ਪਤਾ ਠੰਡੀ ਆ ਗਈ।
ਜੀ। ਤਾਂ ਗਾਰਾ ਇੱਕੋ ਵਾਰੀ ਲਗਾਇਆ ਕਿ ਵਾਰ-ਵਾਰ ਲਗਾਉਣ ਦੀ ਲੋੜ ਪੈਣੀ?
ਨਹੀਂ ਨਹੀਂ, ਇੱਕੇ ਵਾਰ ਜੀ।
ਜਦੋਂ ਤੱਕ ਹੁਣ ਬਣੀ ਰਹੇਗੀ।
ਜਦ ਤੱਕ ਬਣੀ ਰਹੂਗੀ ਉਹ, ਕਿਉਂਕਿ ਵਿੱਚ ਤੂੜੀ ਪਾਈ ਵੀ ਨਾ।
ਜੀ।
ਕੱਲਾ ਗਾਰਾ ਹੋ ਨਿਕਲ ਜਾਂਦੀ, ਤੂੜੀ ਹੋਆ ਨਾ।
ਜੀ।
ਤੂੜੀ ਨਹੀਂ ਹੱਲਣ ਦਿੰਦੀ। ਪਹਿਲਾਂ ਪੁਰਾਣੇ ਮਕਾਨ ਇਹੀ ਹੋਏ ਕਰੇ ਤੇ ਉਹਨਾਂ ਨੂੰ ਮਤਲਬ 5-7 ਦਿਨ ਨਾ ਕਹੀ ਗੱਲ ਦੇਈ ਜਾਂਦੇ ਕਲਫੇ।
ਜੀ। ਜੀ।
ਵਿੱਚ ਤੂੜੀ ਗੇਰੀ ਜਾਂਦੇ ਤੇ ਫਿਰ ਤੂੜੀ ਮਤਲਬ ਉਹਨੂੰ ਨਾ ਜਾਮ ਕਰ ਲਿਆ ਤੇ ਉਹ ਉਖੜੇ ਨਹੀਂ ਤੀ ਉਹ।
ਜੀ। ਜੀ। ਜੀ।
ਇਹ ਉਹੀ ਚੀਜ਼ ਇਸ ਮਨ ਲੱਗੀ ਵੀ ਉਹ ਤੇ ਤੂੜੀ ਕਰਕੇ ਨਾ ਉਖੜਨੇ ਨਹੀਂ ਮਿੱਟੀ ਉਹ। ਕੱਲੀ ਮਿੱਟੀ ਹੁੰਦੀ ਫਿਰ ਉਖੜ ਜਾਂਦੀ ਉਹ।
ਜੀ। ਤਾਂ ਅਸੀਂ ਇਹ ਵੀ ਦੇਖਿਆ ਕਿ ਬਾਹਰ ਨਾ ਦਰਖਤ ਲੱਗੇ ਹੋਏ ਨੇ, ਸਫੈਦੇ ਲੱਗੇ ਹੋਏ ਨੇ, ਉਹ ਵੀ ਤੁਹਾਡੇ ਵੱਲੋਂ ਕੱਟੇ ਨਹੀਂ ਗਏ, ਉਹਨਾਂ ਦੇ ਵਿੱਚੋਂ ਵਿੱਚ ਮਤਲਬ ਜਗ੍ਹਾ ਜਿਹੀ ਬਣਾ ਕੇ ਤੁਸੀਂ ਇਹ ਹੱਟ ਤਿਆਰ ਕੀਤੀ ਹੈ ਨਾ, ਕਿਤੇ ਨਾ ਕਿਤੇ ਕੁਦਰਤ ਦਾ ਵੀ ਨੁਕਸਾਨ ਨਹੀਂ ਕੀਤਾ।
ਨਹੀਂ, ਉਰੇ ਤਾਂ ਕਿਸੇ ਸਫੈਦੇ ਕੀ ਟਾਹਲੀ ਵੀ ਨਹੀਂ ਵੱਢੀ ਹੈ, ਇੱਕ ਟਾਹਲੀ ਵੀ ਨਹੀਂ ਵੱਢੀ ਸਫੈਦੇ ਕੀ, ਸਾਰੀ ਸਫੈਦਿਆਂ ਕੇ ਵਿੱਚ ਬਣਾ ਦਿਆ।
ਜੀ।
ਕਿਉਂ ਕਿਸਾਨ ਹੈ, ਉਹ ਤਾਂ ਆਪ ਖੇਤਾਂ ਮਾ ਦਰਖਤ ਲਾ ਰਹੇ ਹਮੇਂ, ਹਮਾਰਾ ਕਿਹੜਾ ਜੀ ਕਰਾ ਵੀ ਹਮੇਂ ਦਰਖਤ ਵੱਢਣੇ, ਠੀਕ ਨੇ?
ਜੀ।
ਵੀ ਕਾਹਨੂੰ ਦਰਖਤ ਵੱਢਣੇ ਹੋ, ਸਫੈਦੇ ਵੱਢਣੇ ਆ, ਐਂ ਬਣ ਗਈ ਵਿੱਚ ਜਗ੍ਹਾ ਹੈ ਤੀ।
ਜੀ।
ਮੀਣੀ ਹੈ, ਜਿੰਨੀ ਬਣਾਉਣੀ ਸਲਾਹ ਤੀ ਉਨੀ ਬਣ ਗਈ ਉਹ।
ਜੀ।
ਫਿਰ ਕਿਆ ਲੋੜ ਤੀ ਨੁਕਸਾਨ ਕਰਨੇ ਕੀ, ਵੱਢਣਗੇ ਦਰਖਤ?
ਜੀ।
ਦਰਖਤ ਨਹੀਂ ਕੋਈ ਵੀ ਛੇੜਿਆ, ਸਰਕਾਰ ਕੇ ਕੋਈ ਨੁਕਸਾਨ ਨਹੀਂ ਕਰਿਆ।
ਜੀ। ਤਾਂ ਜਿਹੜੇ ਸਾਡੀ ਇਹ ਵੀਡੀਓ ਦੇਖ ਰਹੇ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਨਾ, ਹਮੇਂ ਤਾਂ ਕਹਾ ਭਾਈ ਵੱਧ ਤੇ ਵੱਧ ਨਿਕਲ ਕੇ ਆਓ, ਜਿੰਨਾ ਉਰੇ ਇਕੱਠ ਹੋਊਗਾ ਉਨਾ ਦਬਾਅ ਜ਼ਿਆਦਾ ਹੋਆ ਸਰਕਾਰ ਪਰ।
ਠੀਕ ਨਹੀਂ? ਹੁਣ ਤਾਂ ਚਲੋ ਸੀਜ਼ਨ ਕਰਕੇ ਥੋੜ੍ਹਾ ਜਿਹਾ ਘੱਟ ਹੈਗੇ, ਬੀਬੀਆਂ ਨੇ ਉੱਧਰ ਉਹ ਸ਼ੰਭੂ ਰੇਲਵੇ ਲਾਈਨ ਰੋਕੀ ਵੀ, ਉੱਧਰ ਜਾ ਰਹੇ ਲੋਕ, ਤਾਂ ਕਰਕੇ ਥੋੜ੍ਹਾ ਘੱਟ ਲਗਾ। ਉੱਧਰ ਇਕੱਠ ਜ਼ਿਆਦਾ, ਉੱਧਰ ਬੀਬੀਆਂ ਨੇ ਮੋਰਚਾ ਸਾਂਭਿਆ ਵਾ ਜੀ। ਕਿਸਾਨ ਬੀਬੀਆਂ ਜ਼ਿਆਦਾ ਸਟੇਜ ਚਲਾਵਾਂ ਉੱਥੇ।
ਜੀ, ਤਾਂ ਤੁਸੀਂ ਸਾਨੂੰ ਆਪਣਾ ਟਾਈਮ ਦਿੱਤਾ, ਇਸ ਲਈ ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਵਧੀਆ ਜੀ।
ਤਾਂ ਸ਼ੰਭੂ ਬਾਰਡਰ ਤੇ ਜਿਹੜੀ ਖਿੱਚ ਦਾ ਕੇਂਦਰ ਹੱਟ ਬਣੀ ਹੋਈ ਹੈ, ਜੇਕਰ ਤੁਸੀਂ ਇੱਥੇ ਆ ਕੇ ਦੇਖੋਗੇ ਤਾਂ ਤੁਹਾਨੂੰ ਵੀ ਇੰਜ ਲੱਗੂਗਾ ਕਿ ਤੁਸੀਂ ਸ਼ਿਮਲੇ ਪਹੁੰਚ ਗਏ, ਕਿਉਂਕਿ ਰਸਤਾ ਇਹੋ ਜਿਹਾ ਬਣਾ ਰੱਖਿਆ ਤੇ ਅੰਦਰ ਕੂਲਰ ਤੇ AC ਵੀ ਜਿਹੜਾ ਥੋੜੇ ਟਾਈਮ 'ਚ ਲੱਗ ਜਾਏਗਾ। ਫਿਲਹਾਲ ਇਹ ਠੰਡੀ ਰਹਿੰਦੀ ਹੈ ਹੱਟ, ਇਹ ਦੱਸਿਆ ਗਿਆ, ਤੇ ਬਹੁਤ ਸੋਹਣੀ ਹੱਟ ਹੈ ਜੋ ਕਿ ਹੁਣ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।